ਕਿਉਂਕਿ ਸਾਰੇ ਫਿਜ਼ੀਕਲ ਤੌਰ ਤੇ, ਗੁਰਬਾਣੀ ਫਿਜ਼ੀਕਲ ਨਹੀਂ ਹੈ। ਗੁਰਬਾਣੀ ਉਪਦੇਸ਼ ਕਰਦੀ ਮਨ ਨੂੰ। ਤੇ ਅਸੀਂ ਕਹਿੰਦੇ ਜੀ ਖੜੇ ਹੋ ਕੇ ਅਰਦਾਸ ਕਰਨੀ ਚਾਹੀਦੀ। ਮੈਨੂੰ ਨਹੀਂ ਲੱਗਦਾ ਕੋਈ ਅੱਜ ਅੱਜ ਤੱਕ ਮੈਨੂੰ ਇਦਾਂ ਦਾ ਮਿਲਿਆ ਨਹੀਂ ਜਿਹੜਾ ਖੜਾ ਹੋ ਕੇ ਅਰਦਾਸ ਕਰਦਾ ਹੋਵੇ। ਤੁਸੀਂ ਕਹੋਗੇ ਜੀ ਅਸੀਂ ਤੇ ਖੜੇ ਹੋ ਕੇ ਕਰਦੇ ਅਰਦਾਸ। ਖੜਨ ਤੋਂ ਭਾਵ ਕਿ ਮਨ ਖੜ ਜਾਏ, ਉਹਦੀ ਅਰਦਾਸ ਪ੍ਰਵਾਨ ਆ। ਜਿਸ ਨਾਰ ਜੋਰ ਨਾ ਚੱਲਈ ਖਲੇ ਕੀਚੇ ਅਰਦਾਸ। ਕੀ ਗੁਰੂ ਨੇ ਫਿਜ਼ੀਕਲ ਖੜੇ ਹੋਣ ਦੀ ਗੱਲ ਕੀਤੀ ਸੀ? ਗੁਰੂ ਸਾਹਿਬ ਨੇ ਜਿਹੜੀਆਂ ਫਿਜ਼ੀਕਲ ਸਾਨੂੰ ਚੀਜ਼ਾਂ ਦਿੱਤੀਆਂ ਨਾ, ਇਹ ਮਨ ਦੇ ਨਾਲ ਰਿਲੇਟਡ ਆ ਵੀ ਜਿਵੇਂ ਤੁਸੀਂ ਖੜੇ ਹੋ ਗਏ ਨਾ ਫਿਜ਼ੀਕਲ ਤੌਰ ਤੇ, ਤੁਹਾਡਾ ਮਨ ਗੁਰੂ ਕੋਲ ਆ ਕੇ ਖੜ ਜਾਏ। ਪਰ ਮਨ ਖੜਦਾ ਨਹੀਂ, ਮਨ ਤਾਂ ਫੁੱਲ ਬੂਟੇ ਵੇਖੀ ਜਾਂਦਾ, ਮਨ ਗਲਤੀਆਂ ਵੇਖੀ ਜਾ ਰਿਹਾ, ਰੁਮਾਲਾ ਇੱਧਰ ਲੱਗਾ ਕਿ ਇੱਧਰ ਲੱਗਾ, ਅੱਜ ਕਿਹੜੇ ਰੰਗ ਦਾ ਲਾਇਆ ਹੈ, ਇਹ ਖੜਦਾ ਨਹੀਂ। ਸੋ ਦੂਸਰੇ ਨੰਬਰ ਤੇ ਕਿਹਾ ਵੀ ਦੋ ਹੱਥ ਜੋੜ ਕੇ ਅਰਦਾਸ ਕਰਨੀ, ਉਹ ਵੀ ਲਿਖਿਆ ਜਿਹੜਾ ਅੰਦਰ ਦੀ ਗੱਲ ਆ, ਪਰ ਚਲੋ ਅਸੀਂ ਫਿਜ਼ੀਕਲ ਤੌਰ ਤੇ ਵੀ ਹੱਥ ਜੋੜ ਲੈਨੇ। ਦੋ ਹੱਥ ਜੋੜਨ ਦਾ ਮਤਲਬ ਹੈ ਵੀ ਤੁਹਾਡੇ ਹੱਥ ਦੋ ਜੁੜੇ ਆ ਨਾ, ਇੱਕ ਹੋ ਗਏ ਜਦੋਂ ਦੋ ਹੱਥ ਜੁੜ ਜਾਂਦੇ। ਪਰ ਜਿਹੜੇ ਮਨ ਨੂੰ ਜੁੜਨ ਵਾਸਤੇ ਕਿਹਾ ਨਾ, ਇੱਕ ਹੋਣ ਵਾਸਤੇ, ਮਨ ਨਹੀਂ ਇੱਕ ਹੁੰਦਾ। ਮਨ ਹੱਥ ਜੁੜੇ ਪਏ ਨੇ, ਮਨ ਨਹੀਂ ਜੁੜਿਆ। ਗੁਰੂ ਜੀ ਨੇ ਆਖਿਆ ਵੀ ਤੂੰ ਇੱਥੋਂ ਹੀ ਅਕਲ ਸਿੱਖ ਲੈ ਵੀ ਤੇਰੇ ਹੱਥ ਜੁੜ ਗਏ ਆ, ਦੋ ਹੱਥ ਇੱਕ ਹੋ ਗਏ ਆ, ਹੁਣ ਤੂੰ ਘਰੋਂ ਆਇਆ ਤੇ ਤੂੰ ਦੁਚਿੱਤਾ ਹੈ, ਤੇਰਾ ਮਨ ਦੋ ਏ, ਮਾਇਆ ਵਿੱਚ ਵੀ ਆ ਤੇ ਪਰਮਾਤਮਾ ਨੂੰ ਮਿਲਣਾ ਚਾਹੁੰਦਾ, ਤੂੰ ਇੱਕ ਚਿੱਤ ਹੋ ਜਾ। ਇੱਕ ਚਿੱਤ ਜਿਨ ਇਹ ਛਿੰਤਿਆਇਓ ਕਾਲ ਫਾਸ ਕੇ ਬੀਚ ਨ ਆਇਓ। ਮਗਰ ਦੋ ਹੱਥ ਜੁੜ ਗਏ, ਮਨ ਨਹੀਂ ਜੁੜਿਆ। ਕਿੰਨੀਆਂ ਜਗ੍ਹਾ ਤੇ ਆਇਆ, ਦੋਏ ਕਰ ਜੋੜ ਕਰੂ ਬੇਨੰਤੀ ਠਾਕੁਰ ਆਪਣਾ ਧਿਆਈ, ਦੋਏ ਕਰ ਜੋੜ ਕਰੂੰ ਅਰਦਾਸ ਤੁਧ ਭਾਵੇ ਤਾਂ ਆਣੇ ਰਾਸ, ਦੋਏ ਕਰ ਜੋੜ ਮੰਗੂ ਇੱਕ ਦਾਨਾ। ਦੋ ਕਰ ਜੋੜ ਦਾ ਮਤਲਬ ਹੈ ਤੁਹਾਡਾ ਮਨ ਜੁੜ ਜਾਏ। ਮਨ ਦੋ ਹੋਇਆ ਪਿਆ ਹੈ। ਜਿਵੇਂ ਤੁਸੀਂ ਵੇਖੋਗੇ ਨਾ, ਇੱਕ ਕੁਦਰਤ ਦਾ ਨਿਯਮ ਆ, ਧਰਤੀ ਤੇ ਦੋ ਫਾੜ ਬੀਜ ਕਦੀ ਨਹੀਂ ਉੱਗਦਾ। ਹਮੇਸ਼ਾ ਜਿਹੜਾ ਸਾਬਤ ਬੀਜ ਹੋਏਗਾ ਨਾ, ਉਹ ਉੱਗੇਗਾ, ਕਿਉਂਕਿ ਬਾਬਾ ਜੀ ਨੇ ਲਿਖਿਆ ਬਾਣੀ ਵਿੱਚ, ਜੇ ਇੱਕ ਹੋਏ ਤਾਂ ਉਗਵੇ, ਰੁੱਤੀ ਹੂ ਰੁੱਤ ਹੋਏ। ਸੋ ਇਸੇ ਤਰ੍ਹਾਂ ਜੇ ਤੁਹਾਡਾ ਮਨ ਇੱਕ ਹੋਏਗਾ ਤੇ ਇਹਦੇ ਅੰਦਰ ਨਾਮ ਉੱਗ ਪਏਗਾ, ਇਹਦੇ ਅੰਦਰ ਬਸੰਤ ਰੁੱਤ ਆ ਜਾਏਗੀ। ਹੁਣ ਵੇਖ ਲਓ ਫਿਜ਼ੀਕਲ ਤੌਰ ਤੇ ਕਿੰਨੀਆਂ ਬਸੰਤਾਂ ਲੰਘ ਗਈਆਂ। ਦੋ ਮਹੀਨੇ ਤਕਰੀਬਨ ਹਰਮੰਦਰ ਸਾਹਿਬ ਵੀ ਬਸੰਤ ਰਾਗ ਗਾਇਆ ਜਾਂਦਾ।